ਇਹ ਆਲ੍ਹਣੇ ਪਾਏ ਤੇ ਜੀ ਸਾਡੇ ਘਰੇ। ਇਹ ਆਲ੍ਹਣੇ ਤੇ ਹੁਣ ਜਿਹੜੀ ਚਿੜੀ ਤੀ, ਉਹ ਦੇਖੋ ਆਂਡੇ ਤੋਂ ਬੱਚੇ ਨਿਕਲ ਗਏ। ਹੁਣ ਉਹ ਬੱਚੇ 20-25 ਦਿਨ ਪਾਲੇ ਨੇ ਇਹਨਾਂ ਨੇ। ਉਹ ਬੱਚੇ ਉਹ ਬਹਿ ਗਏ ਨਿਕਲ ਕੇ ਬਾਹਰ। ਹੁਣ ਉਹ ਉਡਾਰੀ ਭਰਨ ਲਈ ਤਿਆਰ ਨੇ। ਚਿੜੀ ਆਉਂਦੀ ਆ, ਇਹਨਾਂ ਨੂੰ ਸਮਝਾ ਕੇ ਜਾਂਦੀ ਆ ਵੀ ਮੇਰੇ ਪਿੱਛੇ ਆਓ। ਇਹ ਫੇਰ ਉਹ ਉੱਥੇ ਹੀ ਬਹਿ ਜਾਂਦੇ ਨੇ। ਉਹ ਦੇਖੋ ਖੂੰਜੇ 'ਚ ਬੈਠੇ ਨੇ। ਹੁਣ ਇਹ ਉਡਾਰੀ ਮਾਰਨਗੇ ਚਿੜਾ ਤੇ ਚਿੜੀ। ਇਹਨਾਂ ਦੇ ਮਾਂ ਬਾਪ ਉਹ ਆ ਰਹੇ ਨੇ, ਚੋਗਾ ਲੈਣ ਗਏ ਨੇ ਉਹ। ਫੇਰ ਇਹਨਾਂ ਦੇ ਹੁਣ ਇਹ ਆਪਦੇ ਖੁੱਡੇ ਚੋਂ, ਘਰ ਚੋਂ ਬਾਹਰ ਨਿਕਲ ਗਏ, ਹੁਣ ਬਾਹਰ ਉਡਾਰੀ ਮਾਰਨਗੇ। ਹੁਣ ਜਿਹੜੀ ਚਿੜੀ ਆ, ਇਹਨਾਂ ਨੂੰ ਉਹ ਦੂਰ ਲੈ ਜੂ ਕਿਤੇ ਚਿੜਾ ਚਿੜੀ। ਦੂਰ ਲਿਜਾ ਕੇ ਇਹਨਾਂ ਤੋਂ ਲੁਕ ਕੇ ਉਹ ਆਪ ਭੱਜ ਆਉਣਗੇ, ਇਹਨਾਂ ਨੂੰ ਉੱਥੇ ਹੀ ਛੱਡ ਆਉਣਗੇ ਬੱਚਿਆਂ ਨੂੰ, ਕਿਉਂਕਿ ਹੁਣ ਵੀ ਆਪਦੇ ਆਪ ਇਹ ਪਲਣਗੇ। ਇਹ ਐਂ ਛੱਡ ਆਉਂਦੇ ਹੁੰਦੇ ਨੇ ਪੰਛੀ। ਇਹਨੂੰ ਲੈ ਜਾਣਗੇ ਹੁਣ ਉਡਾਰੀ ਮਾਰ ਕੇ, ਉਹ ਲੈ ਜਾਣਗੇ ਐਡੀ ਦੂਰ ਪਰਾਂ, ਇਹਨਾਂ ਨੂੰ ਛੱਡ ਕੇ ਆ ਜਾਣਗੇ। ਉਹ ਬੇਨਤੀ ਆ, ਗਰਮੀ ਆ, ਸਾਰਿਆਂ ਨੂੰ ਵੀ ਆਪਦੇ ਘਰੇ ਹਰੇਕ ਦੇ ਇੱਕ ਦੋ ਆਲ੍ਹਣਾ ਹੋਣਾ ਚਾਹੀਦਾ ਨੇ, ਕਿਉਂਕਿ ਚਿੜੀਆਂ ਦਿਸਣੋਂ ਹਟ ਗਈਆਂ। ਮੈਂ ਤਾਂ ਕਈ ਲਾ ਰੱਖੇ ਨੇ, ਤੁਹਾਨੂੰ ਮੈਂ ਬਾਹਰ ਵੀ ਦਿਖਾਉਣਾ ਕਿੰਨੇ ਲਾਏ ਹੋਏ ਨੇ। ਆਹ ਦੇਖੋ ਕਿੰਨੇ ਆਲ੍ਹਣੇ ਹੀ ਆਲ੍ਹਣੇ। ਉਹ ਦੇਖੋ, ਉਹ ਬਹਿ ਗਏ ਰੋਸ਼ਨਦਾਨ ਤੇ। ਜਦੋਂ ਐ ਬੱਚੇ ਨਿਕਲ ਜਾਣ, ਪੱਖੇ ਪੁੱਖੇ ਬੰਦ ਕਰ ਦੇਵੇ ਆਪਦੇ। ਲਓ ਦੇਖੋ, ਚਿੜੀ ਬਾਹਰ ਵਗ ਗਈ। ਕਹਿ ਕੇ ਜਾਂਦੀ ਹੈ ਚਿੜੀ ਇਹਨਾਂ ਨੂੰ ਵੀ ਮੇਰੇ ਪਿੱਛੇ ਆਓ, ਕਿਉਂਕਿ ਇੱਥੋਂ ਬਹੁਤ ਬੱਚੇ ਪਲ ਪਲ ਉੱਡ ਉੱਡ ਗਏ ਨੇ ਖੁੱਡਿਆਂ 'ਚੋਂ। ਉਹ ਦੇਖੋ, ਫੇਰ ਆ ਗਈ ਚਿੜੀ। ਔਰ ਚਿੜੀ ਆਉਂਦੀ ਆ। ਦੇਖੋ, ਇਹ ਉਹ ਚਿੜੀ ਆ ਗਈ ਫੇਰ ਬੱਚਿਆਂ ਲਵੇ, ਦੋਹਾਂ ਲਵੇ। ਦੇਖੋ, ਉਹ ਬੈਠੇ ਨੇ ਬੱਚੇ। ਹੁਣ ਚਿੜੀ ਆਉਂਦੀ ਆ ਇਹਨਾਂ ਨੂੰ ਵੀ ਬਾਹਰ ਚਲੋ। ਇਹ ਉਹ ਉੜ ਗਈ ਚਿੜੀ। ਕਹਿ ਕੇ ਜਾ ਰਹੀ ਹੈ ਇਹਨਾਂ ਨੂੰ ਚਿੜੀ ਵੀ ਮੇਰੇ ਮਗਰ ਆਓ। ਉਹ ਫੇਰ ਬੈਠੇ ਦੇਖੀ ਜਾਂਦੇ ਨੇ ਉੱਥੇ ਹੀ। ਇਹ ਚਿੜੀ ਆ ਜਿਹੜੀ, ਇਹਨਾਂ ਨੂੰ ਦੂਰ ਲੈ ਜੂ ਉਡਾਰੀ ਮਾਰ ਕੇ, ਉੱਥੇ ਲਿਜਾ ਕੇ ਇਹਨਾਂ ਨੂੰ ਲੁਕ ਕੇ ਆਪ ਭੱਜ ਆਊ, ਇਹਨਾਂ ਨੂੰ ਉੱਥੇ ਹੀ ਛੱਡ ਆਊ ਵੀ ਆਪੇ ਪਲੀ ਜਾਣਗੇ ਬਾਅਦ 'ਚ। ਇਹ ਐਂ ਕਰਦੇ ਹੁੰਦੇ ਨੇ ਪੰਛੀ, ਇੱਕ ਵਾਰੀ ਲੈ ਜਾਣਗੇ ਇਹਨਾਂ ਨੂੰ ਦੂਰ ਉਡਾ ਕੇ ਲੈ ਜੂ। ਹੁਣ ਪਾਲਣ ਦਾ ਕੰਮ ਤੇ ਇਹਦਾ, ਚਿੜੀ ਦਾ ਪਾਲ ਤੇ। ਉਹ ਜੇ ਆਲ੍ਹਣੇ ਲਾਉਣੇ ਵੀ ਨੇ ਸੁੰਨੇ ਤਾਂ ਉਹ ਜਗ੍ਹਾ ਤੇ ਲਾਇਓ, ਪੱਖਾ ਲਵੇ ਨਹੀਂ ਹੋਣਾ ਚਾਹੀਦਾ। ਸਾਡਾ ਪੱਖਾ ਪਹਿਲਾਂ ਉਰੇ ਟੰਗਿਆ ਹੁੰਦਾ ਸੀ, ਅਸੀਂ ਲਾਹ ਕੇ ਆਹ ਟੰਗ ਤਾ ਪੱਖਾ ਏਡੀ ਦੂਰ।
ਆਹ ਦੇਖ ਸਕਦੇ ਹੋ ਜੀ, ਮੈਂ ਤਾਂ ਚੋਗਾ ਵੀ ਪਾ ਕੇ ਰੱਖਿਆ ਚਿੜੀਆਂ ਨੂੰ, ਇੱਧਰ ਪਾਣੀ ਵੀ ਧਰਿਆ ਹੋਇਆ। ਆਹ ਉਹ ਦੇਖ ਸਕਦੇ ਹੋ, ਫੇਰ ਆ ਗਈ ਚਿੜੀ। ਚਿੜੀ ਲੈਣ ਆ ਰਹੀ ਹੈ ਇਹਨਾਂ ਨੂੰ ਬਾਹਰ ਇਹਨੂੰ ਵੀ ਚਲੋ। ਹੁਣ ਇੱਕ ਫੇਰ ਉਡੂਗੀ ਚਿੜੀ। ਇਹ ਚਿੜੀ ਆ, ਬੱਚੇ ਹੁਣ ਬੱਚਿਆਂ ਨੂੰ ਲੈ ਜੂਗੀ, ਆਪੇ ਪਲਣਗੇ ਇਹ। ਸਭ ਨੂੰ ਬੇਨਤੀ ਆ ਵੀ ਆਪਦੇ ਆਪਦੇ ਘਰੇ ਦੋ ਦੋ ਆਲ੍ਹਣੇ ਲਾਓ, ਕਿਧਰੇ ਕੋਈ ਜਗ੍ਹਾ ਖਰਾਬ ਜਾਂ ਕੁਛ ਨਹੀਂ ਹੁੰਦੀ, ਕਿਉਂਕਿ ਜਿਹੜੀ ਚਿੜੀ ਬਿੱਠ ਵੀ ਕਰਦੀ ਆ ਉਹਦੇ ਵਿੱਚ, ਉਹ ਆਪਦੀ ਚੁੰਝ 'ਚ ਪਾ ਕੇ ਬਾਹਰੇ ਸਿੱਟ ਕੇ ਆਉਂਦੀ ਆ। ਜਿਹੜੇ ਕਹਿੰਦੇ ਨੇ ਵੀ ਗੰਦ ਪੈ ਜੂਗਾ, ਐਂ ਹੋ ਜੂ, ਫਲਾਨਾ ਹੋ ਜੂ, ਚਿੜੀ ਆ ਜਿਹੜੀ ਉਹ ਜੇ ਬਿੱਠ ਵੀ ਕਰਦੀ ਆ ਤਾਂ ਉਹਦੇ ਉੱਪਰ ਖੁੱਡੇ 'ਚ ਉਹ ਚੱਕ ਕੇ ਚੁੰਝ ਨਾਲ ਬਾਹਰ ਹੀ ਲੈ ਕੇ ਜਾਂਦੀ ਆ। ਸਾਡੇ ਤਾਂ ਭਾਈ ਕਦੇ ਗੰਦ ਪਾਇਆ ਨਹੀਂ। ਉਹ ਬੇਨਤੀ ਆ ਸਾਰਿਆਂ ਨੂੰ ਵੀ ਆਪਦੇ ਘਰੇ ਇੱਕ ਇੱਕ ਆਲ੍ਹਣਾ, ਦੋ ਦੋ ਆਲ੍ਹਣੇ ਜ਼ਰੂਰ ਲਾਉਣ ਭਾਈ।